ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸੋ ਹੁਣ ਤੱਕ ਆਪਾਂ ਜਿੰਨੀਆਂ ਵੀਡੀਓਜ਼ ਬਣਾਈਆਂ, ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਤੁਸੀਂ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋਗੇ ਤੇ ਕਮੈਂਟਾਂ ਰਾਹੀਂ ਆਪਣੇ ਸੁਝਾਅ, ਆਪਣੇ ਵਿਚਾਰ ਦਿੰਦੇ ਰਹੋਗੇ। ਸੋ ਦੋਸਤੋ, ਅੱਜ ਜਿਹੜੀ ਵੀਡੀਓ ਲੈ ਕੇ ਤੁਹਾਡੇ ਨਾਲ ਰੂਬਰੂ ਹੋਏ ਹਾਂ, ਜਿਸ ਤਰ੍ਹਾਂ ਕਿ ਤੁਸੀਂ ਹੈਡਿੰਗ ਦੇਖ ਸਕਦੇ ਹੋ, 6635 ਈਟੀਟੀ ਜਿਹੜੇ ਕੇਡਰ ਦੀ ਹੈ, ਛੇਵਾਂ ਪੇ ਕਮਿਸ਼ਨ ਲਾਗੂ ਹੋਣ ਤੋਂ ਬਾਅਦ ਉਹਨਾਂ ਦੀ ਸੈਲਰੀ ਕਿੰਨੀ ਬਣੂਗੀ, ਠੀਕ ਹੈ ਜੀ। ਸੋ ਬਹੁਤ ਸਾਰੇ ਭੈਣ ਭਰਾਵਾਂ ਦੇ ਮੈਸੇਜ, ਕਮੈਂਟ ਆਏ ਸੀ ਕਿ ਸਰ, 6635 ਬਾਰੇ ਵੀ ਕੋਈ ਵੀਡੀਓ ਜਿਹੜੀ ਪਾਓ ਕਿ 6635 ਦੀ ਛੇਵੇਂ ਪੇ ਕਮਿਸ਼ਨ ਤੋਂ ਬਾਅਦ ਸੈਲਰੀ ਕਿੰਨੀ ਬਣੂਗੀ, ਕਿਉਂਕਿ ਆਪਾਂ ਜਿਹੜੀ ਹੈਗੀ ਹੈ 3704 ਦੀ ਜਾਂ ਮਾਸਟਰ ਕੇਡਰ ਦੀ ਕਹਿ ਲਈਏ, ਉਹ ਸੈਲਰੀ ਕਿੰਨੀ ਬਣਦੀ ਹੈ, ਉਹ ਆਪਾਂ ਬੇਸਿਕ ਜੀ ਜਿਹੜਾ ਹੈਗਾ ਰਾਊਂਡ ਫਿਗਰ ਦੇ ਕਰੀਬ ਨਾਲ 70-71 ਹਜ਼ਾਰ ਜਿਹੜੀ ਲਗਭਗ ਉਹ ਸੈਲਰੀ ਬਣਨੀ ਸੀ। ਤੋਂ ਇਨ ਹੈਂਡ ਜਿਹੜੀ ਹੈਗੀ ਉਹ 67-68 ਦੇ ਕਰੀਬ ਜਿਹੜੀ ਉਹ ਬਣਦੀ ਹੈ। ਉਸ ਦੇ ਉੱਪਰ ਵੀਡੀਓ ਬਣਾ ਚੁੱਕੇ ਹਾਂ। ਸੋ ਜਿਹੜੇ ਮੇਰੇ ਭੈਣ ਭਰਾ ਮਾਸਟਰ ਕੇਡਰ ਵਾਲੇ ਇਸ ਵੀਡੀਓ ਨੂੰ ਦੇਖ ਰਹੇ ਆ, ਸੋ ਕਿਰਪਾ ਕਰਕੇ ਆਪਾਂ ਮਾਸਟਰ ਕੇਡਰ ਦੀ ਵੀਡੀਓ ਜਿਹੜੀ ਉਹ ਪ੍ਰੋਬੇਸ਼ਨ ਤੋਂ ਬਾਅਦ ਜਾਂ ਕਹਿ ਲਈਏ ਛੇਵੇਂ ਪੇ ਕਮਿਸ਼ਨ ਦਾ ਕਿੰਨੀ ਸੈਲਰੀ ਬਣੂਗੀ, ਉਹ ਆਪਾਂ ਸੈਪਰੇਟ ਵੀਡੀਓ ਅਪਲੋਡ ਕਰ ਚੁੱਕੇ ਹਾਂ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਤਕਰੀਬਨ ਤਕਰੀਬਨ ਹਰ ਇੱਕ ਟੌਪਿਕ ਦੇ ਉੱਪਰ ਆਪਾਂ ਆਪਣੀ ਵੀਡੀਓ ਸਾਂਝੀ ਕੀਤੀ ਹੈ। ਜਿਹੜੇ ਮੇਰੇ ਭੈਣ ਭਰਾ ਨਵੇਂ ਨੇ, ਉਹ ਸਾਰੀਆਂ ਵੀਡੀਓ ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ, ਆਪਣੇ ਕਮੈਂਟਾਂ ਦੇ ਵਿੱਚ ਸੁਝਾਅ ਦਿੰਦੇ ਰਹੋ। ਸੋ ਅੱਜ ਜਿਹੜੀ ਵੀਡੀਓ ਸਪੈਸ਼ਲ ਇਹ 6635 ਕੈਂਡੀਡੇਟਸ ਵਾਸਤੇ ਹੈ, ਕਿਉਂਕਿ ਉਹਨਾਂ ਵੱਲੋਂ ਬਹੁਤ ਸਾਰੇ ਕਮੈਂਟ ਤੇ ਬਹੁਤ ਸਾਰਾ ਪਿਆਰ ਭੇਜਿਆ ਗਿਆ। ਮੈਂ ਤੁਹਾਡਾ ਸਾਰਿਆਂ ਦਾ ਰਿਣੀ ਰਹੂੰਗਾ। ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ ਆਪਾਂ ਜਿਹੜੀ 6635 ਦੀ ਛੇਵੇਂ ਪੇ ਕਮਿਸ਼ਨ ਦਾ ਸੈਲਰੀ ਕਿੰਨੀ ਬਣੂ। ਸੋ ਦੋਸਤੋ, ਜਿਹੜੀ ਹੈਗੀ ਹੈ ਬੇਸਿਕ ਤੋਂ ਆਪਾਂ ਸ਼ੁਰੂ ਕਰਦੇ ਹਾਂ। ਕਿਸ ਤਰ੍ਹਾਂ ਬਣਾਈ ਹੈ, ਕਿਵੇਂ ਬਣਾਈ ਹੈ, ਉਹ ਆਪਾਂ ਕਿਸੇ ਹੋਰ ਵੀਡੀਓ 'ਚ ਸਾਂਝਾ ਕਰਾਂਗੇ, ਕਿਉਂਕਿ ਇਸ ਤਰ੍ਹਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ। ਤਾਂ ਫਿਲਹਾਲ ਆਪਾਂ ਬੇਸਿਕ ਤੋਂ ਸ਼ੁਰੂ ਕਰ ਲਈਏ ਦੋਸਤੋ, ਠੀਕ ਹੈ ਜੀ। ਤਾਂ ਜਿਹੜੀ ਈਟੀਟੀ ਕੇਡਰ ਦੀ ਬੇਸਿਕ ਸੈਲਰੀ ਬਣਦੀ ਹੈ ਦੋਸਤੋ, ਉਹ ਬਣਦੀ ਹੈ ਜੀ 41,100, ਠੀਕ ਹੈ ਜੀ। ਇਹ ਹੈਗੀ ਜੀ ਬੇਸਿਕ ਸੈਲਰੀ ਈਟੀਟੀ ਕੇਡਰ ਦੀ। ਉਸ ਤੋਂ ਬਾਅਦ ਜੇਕਰ ਦੋਸਤੋ ਗੱਲ ਕਰੀਏ ਡੀਏ, ਡੀਏ ਆਪਾਂ ਨੂੰ ਪਤਾ ਵੀ 42% ਜਿਹੜਾ ਉਹ ਡੀਏ ਲੱਗਦਾ ਦੋਸਤੋ। ਸੋ ਹੁਣ ਜਿਹੜਾ ਡੀਏ ਲੱਗਦਾ ਦੋਸਤੋ, ਉਹ ਵੀਡੀਓ ਨੂੰ ਧਿਆਨ ਨਾਲ ਸੁਣ ਲਿਓ, ਕਿਉਂਕਿ ਅੱਗੇ ਤੋਂ ਜਦੋਂ ਵੀ ਤੁਸੀਂ ਕਿਤੇ ਸੈਲਰੀ ਆਪਣੀ ਕੱਢੋਗੇ ਜਾਂ ਕਿਸੇ ਹੋਰ ਭੈਣ ਭਰਾ ਦੀ, ਇਸ ਨਾਲ ਹੈਲਪ ਹੋ ਜਾਂਦੀ ਹੈ। ਵੀਡੀਓ ਨੂੰ ਧਿਆਨ ਨਾਲ ਸੁਣ ਲਿਓ, ਸਕਿੱਪ ਨਾ ਕਰਿਓ ਕਿਰਪਾ ਕਰਕੇ, ਕਿਉਂਕਿ ਮੈਂ ਤੁਹਾਨੂੰ ਬੋਲ ਕੇ ਦੱਸ ਰਿਹਾ ਵੀ ਜਿਹੜਾ ਡੀਏ ਨਿਕਲਦਾ, ਡੀਏ 42% ਹੈ, ਉਹ ਰਕਮ ਕਿੰਨੀ ਬਣੂਗੀ। ਉਹ ਦੋਸਤੋ ਬੇਸਿਕ ਦੇ ਉੱਪਰ ਜਿਹੜਾ ਉਹ ਡੀਏ ਲੱਗਦਾ। ਸੋ ਜਦੋਂ ਤੁਸੀਂ 41,100 ਨੂੰ ਗੁਣਾ 42 ਕਰਕੇ ਵੰਡ 100 ਕਰੋਗੇ ਤਾਂ ਉਹਦਾ ਡੀਏ ਨਿਕਲ ਕੇ ਆਊਗਾ ਦੋਸਤੋ, ਠੀਕ ਹੈ ਜੀ। ਧਿਆਨ ਨਾਲ ਸੁਣ ਲਈ ਵੀਡੀਓ। ਤਾਂ ਤਕਰੀਬਨ ਤਕਰੀਬਨ 17,262 ਰੁਪਏ ਤੁਹਾਡਾ ਡੀਏ ਹੋਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰੀਏ ਜੀ HRA।
ਠੀਕ ਹੈ ਜੀ। ਇਹ ਵੀ ਬੇਸਿਕ ਦੇ ਉੱਪਰ ਲੱਗਦਾ ਦੋਸਤੋ। ਇਹ ਕਿੰਨਾ ਹੈ? 8%। ਤਾਂ ਹੁਣ 41,100 ਦਾ 8% ਤੁਸੀਂ ਫੰਡਾ ਲਾ ਲਿਓ। 41,100 ਨੂੰ 8 ਨਾਲ ਗੁਣਾ ਕਰਕੇ 100 ਤੇ ਵੰਡ ਕੇ ਜਿੰਨਾ ਵੀ ਆਇਆ, ਉਹ ਤੁਹਾਡਾ ਡੀਏ, ਸੌਰੀ, ਆਪਣਾ HRA ਹੋ ਜਾਊਗਾ ਤਕਰੀਬਨ ਤਕਰੀਬਨ 3288 ਰੁਪਏ। ਠੀਕ ਹੈ ਜੀ ਦੋਸਤੋ। ਇਹ ਰਾਊਂਡ ਫਿਗਰ 'ਚ ਕਰਨ ਲਈ ਜਿਹੜੀ ਸੈਲਰੀ ਥੋੜ੍ਹੀ ਬਹੁਤ ਇੱਧਰ ਉੱਧਰ ਹੋ ਸਕਦੀ ਹੈ, ਜਿਵੇਂ 3288 ਹੈ, ਇਹ 3290 ਰੁਪਏ ਵੀ ਹੋ ਸਕਦਾ ਦੋਸਤੋ। ਠੀਕ ਹੈ ਜੀ, ਕਿਉਂਕਿ ਰਾਊਂਡ ਫਿਗਰ ਦੇ ਵਿੱਚ ਕਰਨੀ ਹੋ, ਜਿਵੇਂ ਇੱਥੇ 41 ਆਪਾਂ 100 ਕੀਤੀ ਹੈ, ਇਹ ਸੈਲਰੀ 4100 ਪੂਰੀ ਵੀ ਹੋ ਸਕਦੀ ਹੈ। ਠੀਕ ਹੈ ਜੀ, ਮਤਲਬ ਨੀਅਰ ਅਬਾਊਟ ਇੰਨੀ ਬਣੂਗੀ, ਥੋੜ੍ਹੀ ਬਹੁਤ ਘੱਟ ਵੱਧ ਸਕਦੀ ਹੈ। ਠੀਕ ਹੈ ਜੀ। ਸੋ ਅੱਗੇ ਆਪਣਾ ਹੋ ਗਿਆ ਜੀ, ਇਹ ਹੋ ਗਿਆ ਡੀਏ ਹੋ ਗਿਆ 42%, ਜੋ ਕਿ 1762 ਰੁਪਏ ਬਣਦਾ ਹੈ। HRA 3288 ਰੁਪਏ ਹੋ ਗਿਆ। ਇਸ ਤੋਂ ਬਾਅਦ ਆ ਗਿਆ ਜੀ ਆਪਣਾ ਮੋਬਾਈਲ ਭੱਤਾ। ਠੀਕ ਹੈ ਜੀ। ਸੋ ਮੋਬਾਈਲ ਭੱਤਾ 500 ਰੁਪਿਆ ਮਿਲਦਾ ਹੈ ਦੋਸਤੋ। ਇਸ ਤੋਂ ਬਾਅਦ ਮਿਲਦਾ ਜੀ ਮੈਡੀਕਲ ਅਲਾਉਂਸ ਜਿਹੜਾ ਮਿਲਦਾ ਉਹ ਮਿਲਦਾ 1000 ਰੁਪਏ। ਤੋਂ ਇਹਨਾਂ ਸਾਰਿਆਂ ਨੂੰ ਜਿਹੜੀ ਮਿਲਾ ਕੇ ਕੁੱਲ ਸੈਲਰੀ ਬਣਦੀ ਹੈ ਦੋਸਤੋ, ਠੀਕ ਹੈ ਜੀ, ਉਹ ਬਣਦੀ ਹੈ 63,150 ਰੁਪਏ। ਠੀਕ ਹੈ ਜੀ। ਤਾਂ ਤਕਰੀਬਨ ਹੁਣ ਜਿਹੜੀ ਗਰੋਸ ਇਹਨੂੰ ਕਹਿ ਸਕਦੇ ਆਪਾਂ, ਭਾਵ ਟੋਟਲ ਗਰੋਸ ਸੈਲਰੀ ਜਿਹੜੀ ਬਣੀ ਹੈ ਦੋਸਤੋ, ਉਹ 63,100 ਬਣੀ ਹੈ। ਹੁਣ ਦੋਸਤੋ, ਇਹਨਾਂ ਦੇ ਉੱਪਰ ਡਿਡਕਸ਼ਨ ਵੀ ਲੱਗਦੀ ਹੈ। ਹੁਣ ਡਿਡਕਸ਼ਨ ਕਿਸ ਤਰ੍ਹਾਂ ਹੁੰਦੀ ਹੈ, ਉਹ ਵੀ ਆਪਾਂ ਦੱਸ ਦਿੰਦੇ, ਵੀਡੀਓ ਧਿਆਨ ਨਾਲ ਸੁਣ ਲਿਓ। ਆਪਾਂ ਇੱਕ ਵੀਡੀਓ ਪਾਈ ਸੀ ਪਿੱਛੇ ਜੇ, ਕਿਸੇ ਮੇਰੇ ਭਰਾ ਨੇ ਮੈਸੇਜ ਕੀਤਾ ਸੀ ਕਿ ਸਰ ਤੁਸੀਂ ਡੀਏ ਗਲਤ ਬਣਾ, ਸੌਰੀ, NPS ਗਲਤ ਬਣਾਤੀ, ਕਿ NPS ਤਾਂ ਜਿਹੜਾ ਬੇਸਿਕ ਪਲੱਸ ਜਿਹੜਾ ਡੀਏ ਨੂੰ ਮਿਲਾ ਕੇ ਬਣਦਾ। ਸੋ ਦੋਸਤੋ, ਉਸੇ ਤਰ੍ਹਾਂ ਹੀ ਆਪਾਂ ਕੀਤਾ ਸੀ, ਉਹ ਸ਼ਾਇਦ ਭਰਾ ਨੇ ਵੀਡੀਓ ਨਹੀਂ ਦੇਖੀ, ਸਕਿਪ ਕਰਕੇ ਦੇਖ ਲਈ। ਜਿਹੜਾ ਤੁਹਾਡਾ NPS ਕੱਟਿਆ ਜਾਂਦਾ ਦੋਸਤੋ, 10% ਕੱਟਿਆ ਜਾਂਦਾ। ਠੀਕ ਹੈ ਜੀ, ਧਿਆਨ ਨਾਲ ਸੁਣ ਲਓ। NPS ਜਿਹੜਾ ਹੈਗਾ ਦੋਸਤੋ, ਤੁਹਾਡੀ ਬੇਸਿਕ ਪਲੱਸ ਡੀਏ ਨੂੰ ਮਿਲਾ ਕੇ ਜਿੰਨੀ ਸੈਲਰੀ ਬਣਦੀ ਹੈ, ਉਹਦਾ 10% ਕੱਟਿਆ ਜਾਂਦਾ। ਠੀਕ ਹੈ ਜੀ। ਸੋ ਤਕਰੀਬਨ ਜਿਹੜੀ ਬੇਸਿਕ ਤੇ ਪਲੱਸ ਡੀਏ ਨੂੰ ਮਿਲਾ ਕੇ ਆਪਾਂ NPS ਬਣਾਈ ਹੈ, ਉਹ ਬਣੀ ਹੈ ਜੀ ਤੁਹਾਡੀ 58,362 ਰੁਪਏ। ਠੀਕ ਹੈ ਜੀ। ਹੁਣ ਇਹਦਾ 10% ਤੁਸੀਂ ਜਦੋਂ ਕੱਢੋਗੇ ਤਾਂ ਕੁਦਰਤੀ ਗੱਲ ਹੈ, ਜ਼ੀਰੋ ਪਿੱਛੋਂ ਕੱਟ ਦਿਓ ਜੀ, 5836 ਆਪਣਾ ਬਣ ਗਿਆ। ਤਾਂ ਤੁਹਾਡੀ NPS deduction ਕਿੰਨੀ ਹੋ ਗਈ ਦੋਸਤੋ? 5836 ਰੁਪਏ। ਇਹ ਤੁਹਾਡੀ NPS deduction ਹੋ ਗਈ। ਹੁਣ GIS ਕੱਟਿਆ ਜਾਂਦਾ ਤੁਹਾਡਾ ਦੋਸਤੋ 120 ਰੁਪਏ। ਠੀਕ ਹੈ ਜੀ। ਤੇ ਡਿਵੈਲਪਮੈਂਟ ਟੈਕਸ, ਕਿਉਂਕਿ ਦੋਸਤੋ ਇੱਕ ਤੁਹਾਨੂੰ ਮੈਂ ਦੱਸ ਦੇਵਾਂ, ਜਿਹੜੇ ਮੇਰੇ ਭੈਣ ਭਰਾ ਸਕਿਪ ਕਰ ਦਿੰਦੇ ਸ਼ਾਇਦ ਉਹਨਾਂ ਨੂੰ ਇਹ ਚੀਜ਼ਾਂ ਨਹੀਂ ਪਤਾ ਲੱਗਦੀਆਂ। ਜਿਹੜਾ ਡਿਵੈਲਪਮੈਂਟ ਟੈਕਸ ਲੱਗਦਾ ਹੈ ਦੋਸਤੋ, ਠੀਕ ਹੈ ਜੀ, ਉਹ 2.5 ਲੱਖ ਤੋਂ ਪਲੱਸ ਵਾਲੀ ਆਮਦਨ ਦੇ ਉੱਪਰ ਲੱਗਦਾ ਹੈ। ਠੀਕ ਹੈ ਜੀ। ਭਾਵ ਜੇਕਰ ਤੁਹਾਡੀ ਸਾਲਾਨਾ ਸੈਲਰੀ 2.5 ਲੱਖ ਤੋਂ ਪਲੱਸ ਬਣਦੀ ਹੈ, ਤਾਂ ਤੁਹਾਡੇ ਉੱਪਰ ਜਿਹੜਾ 200 ਰੁਪਈਆ ਡਿਵੈਲਪਮੈਂਟ ਟੈਕਸ, ਠੀਕ ਹੈ ਜੀ, ਉਹ ਲੱਗਦਾ, ਅਦਰਵਾਈਜ਼ ਨਹੀਂ ਲੱਗਦਾ। ਤਾਂ ਤਕਰੀਬਨ ਆਪਾਂ ਨੂੰ ਪਤਾ ਵੀ ਹੁਣ ਜਿਹੜੀ ਸੈਲਰੀ ਉਹ ਜ਼ਿਆਦਾ ਹੋ ਗਈ, ਠੀਕ ਹੈ ਜੀ, ਤਾਂ ਇਸ ਕਰਕੇ ਜਿਹੜਾ ਡਿਵੈਲਪਮੈਂਟ ਟੈਕਸ ਉਹ ਬਣਦਾ। ਤਾਂ ਕੁੱਲ ਮਿਲਾ ਕੇ ਦੋਸਤੋ, ਜੇਕਰ ਡਿਡਕਸ਼ਨ ਦੀ ਗੱਲ ਕਰ ਲਈਏ ਆਪਾਂ, ਠੀਕ ਹੈ ਜੀ। ਟੋਟਲ ਡਿਡਕਸ਼ਨ 5836 ਹੋ ਗਈ, 120 ਇਹ ਹੋ ਗਏ ਤੇ 200 ਰੁਪਏ ਹੋ ਗਏ। ਤਾਂ ਤਕਰੀਬਨ ਤਕਰੀਬਨ ਜੇਕਰ ਗੱਲ ਕਰ ਲਈਏ ਦੋਸਤੋ, 6156 ਰੁਪਏ, ਠੀਕ ਹੈ ਜੀ। ਇਹ ਥੋੜ੍ਹੀ ਬਹੁਤ ਇੱਧਰ ਉੱਧਰ ਹੋ ਸਕਦੀ ਹੈ, ਕਿਉਂਕਿ ਪੁਆਇੰਟ ਤੋਂ ਬਾਅਦ ਵੀ ਜਿਹੜੇ ਕੋਈ ਪੈਸੇ ਬਣੇ ਹੈ, ਉਹਨਾਂ ਦੇ ਅਕੋਰਡਿੰਗ ਇਹ 5160 ਰੁਪਏ ਵੀ ਹੋ ਸਕਦੇ ਦੋਸਤੋ, ਠੀਕ ਹੈ ਜੀ। ਤਾਂ ਤਕਰੀਬਨ ਆਪਾਂ ਸਿਰਫ ਆਈਡੀਆ ਲੈ ਰਹੇ ਹਾਂ। ਤਾਂ ਡਿਡਕਸ਼ਨ ਕਿੰਨੀ ਹੋ ਗਈ ਦੋਸਤੋ? 6156 ਰੁਪਏ, ਠੀਕ ਹੈ ਜੀ। ਨੈਟ ਸੈਲਰੀ ਤੁਹਾਡੀ ਕਿੰਨੀ ਬਣੀ ਹੈ? 63,150 ਰੁਪਏ। ਤਾਂ ਹੁਣ ਨੈਟ ਸੈਲਰੀ ਕੱਢਣ ਵਾਸਤੇ ਆਪਾਂ ਇਹਦੇ ਚੋਂ ਘਟਾਅ ਕਰ ਦਾਂਗੇ। 63,150 ਦੇ ਵਿੱਚੋਂ ਆਪਾਂ ਜਿਹੜੀ ਜਿੰਨੀ ਆਪਣੀ NPS ਬਣੀ ਹੈ ਜਾਂ ਡਿਡਕਸ਼ਨ ਬਣੀ ਹੈ, ਉਹ 6156 ਰੁਪਏ ਕੱਢ ਦਾਂਗੇ। ਤਾਂ ਬਰਾਬਰ ਜਿਹੜੀ ਰਕਮ ਬਚ ਕੇ ਆਪਣੇ ਕੋਲੇ ਦੋਸਤੋ ਆਊਗੀ ਹੁਣ 56,993 ਰੁਪਏ, ਠੀਕ ਹੈ ਜੀ। ਤਾਂ ਭਾਵ ਤੁਹਾਡੀ ਨੈਟ ਸੈਲਰੀ ਕਿੰਨੀ ਬਣ ਗਈ ਹੁਣ ਦੋਸਤੋ? ਨੈਟ ਸੈਲਰੀ ਆਪਾਂ ਕਹਿ ਦਈਏ 56,993 ਰੁਪਏ। ਹੁਣ ਦੋਸਤੋ, ਇਹ ਕਿਉਂਕਿ 999, ਸੌਰੀ, 93 ਰੁਪਏ ਹੈ, ਠੀਕ ਹੈ ਜੀ, ਇਹ 57,020 ਹੋ ਸਕਦੀ ਹੈ, ਠੀਕ ਹੈ ਜੀ, ਕਿਉਂਕਿ ਰਾਊਂਡ ਫਿਗਰ ਕਰਨ ਵੇਲੇ ਥੋੜ੍ਹੇ ਬਹੁਤ ਜਿਹੜੇ ਡਿਜਿਟ ਹੁੰਦੇ ਆ, ਉਹਨਾਂ ਨੂੰ ਇੱਧਰ ਉੱਧਰ ਕਰ ਲਿਆ ਜਾਂਦਾ ਹੈ। 93 ਹੈ ਦੋਸਤੋ ਇਹ, ਠੀਕ ਹੈ, ਮਾਫੀ ਚਾਹਾਂਗੇ, ਥੋੜ੍ਹੀ ਕਟਿੰਗ ਹੋ ਗਈ। ਤਾਂ 56,993 ਰੁਪਏ ਤੁਹਾਡੀ ਜਿਹੜੀ ਉਹ ਨੈਟ ਸੈਲਰੀ ਬਣਦੀ ਹੈ ਇਨ ਹੈਂਡ, ਜਿਹੜੀ ਤੁਹਾਨੂੰ ਮਿਲੂਗੀ, ਠੀਕ ਹੈ ਜੀ। ਇਹ ਥੋੜ੍ਹੀ ਬਹੁਤ ਇੱਧਰ ਉੱਧਰ ਹੋ ਸਕਦੀ ਹੈ, ਉਹ ਆਪਾਂ ਐਡਜਸਟ ਕਰ ਲਿਓ। ਹੁਣ ਤੁਹਾਨੂੰ ਸਿਰਫ ਮੋਟਾ ਮੋਟਾ ਆਈਡੀਆ ਹੋ ਗਿਆ ਦੋਸਤੋ ਕਿ ਤੁਹਾਡੀ ਜਿਹੜੀ ਸੈਲਰੀ ਬਣੂਗੀ ਇਨ ਹੈਂਡ, ਉਹ 56 ਵੀ ਬਣ ਸਕਦੀ ਹੈ, 56,900 ਤਾਂ ਦੇਖੋ ਬਣੂਗੀ ਬਣੂਗੀ, 57 ਵੀ ਬਣ ਸਕਦੀ ਹੈ। ਤੇ ਜਿਹੜੀ ਗਰੋਸ ਬਣਦੀ ਹੈ ਟੋਟਲ ਜੇਕਰ ਆਪਾਂ ਗੱਲ ਕਰੀਏ, ਉਹ 63,000 ਦੇ ਲਗਭਗ ਬਣਦੀ ਹੈ, ਠੀਕ ਹੈ ਜੀ। ਸੋ ਉਮੀਦ ਕਰਦੇ ਹਾਂ ਤੁਹਾਨੂੰ ਕੱਲਾ ਕੱਲਾ ਸਟੈਪ ਜਿਹੜਾ ਆਪਾਂ ਦੇਖੋ ਪੰਜਾਬੀ ਦੇ ਵਿੱਚ ਬੋਲ ਕੇ ਦੱਸ ਰਹੇ ਹਾਂ, ਨਾਲ ਨਾਲ ਤੁਹਾਨੂੰ ਦੱਸਿਆ ਵੀ ਬੇਸਿਕ ਕਿੰਨੀ ਬਣੀ, 4100, DA ਤੁਹਾਡਾ 42% ਦੇ ਹਿਸਾਬ ਨਾਲ 17,262 ਰੁਪਏ ਬਣਦਾ ਹੈ, ਠੀਕ ਹੈ ਜੀ। HRA ਤੇ DA ਚਾਹੇ ਤੁਸੀਂ ਇਹਨੂੰ ਮਿਲਾ ਕੇ 50% ਵੀ ਕਰ ਸਕਦੇ ਹੋ, ਅਲੱਗ ਅਲੱਗ ਕੱਢ ਸਕਦੇ ਹੋ। ਤਾਂ ਟੋਟਲ ਜਿਹੜਾ 500 ਮੋਬਾਈਲ ਤੇ 1000 ਰੁਪਏ ਮੈਡੀਕਲ ਬਣਾ ਕੇ 63,100 ਜਿਹੜੀ ਤੁਹਾਡੀ ਸੈਲਰੀ ਬਣੀ ਹੈ। ਇਸ ਤੋਂ ਬਾਅਦ NPS deduction ਜਿਹੜੀ ਦੋਸਤੋ ਹੁੰਦੀ ਹੈ, ਉਹ ਬੇਸਿਕ ਪਲੱਸ DA ਇਹਨਾਂ ਨੂੰ ਮਿਲਾ ਕੇ, ਭਾਵ ਜੋੜ ਕਰਕੇ ਉਹਦਾ 10% ਕੱਟਿਆ ਜਾਂਦਾ, ਠੀਕ ਹੈ ਜੀ। ਤਾਂ ਇਹਨਾਂ ਦੋਵਾਂ ਦੀ ਮਿਲਾ ਕੇ ਜਿਹੜੀ ਬਣੀ ਸੀ, ਉਹ 58,362 ਰੁਪਏ ਬਣੀ ਸੀ, ਜਿਹਦਾ 10% ਕੱਢ ਕੇ ਦੋਸਤੋ 5836 ਰੁਪਏ ਤੁਹਾਡੀ ਉਹ NPS deduction ਹੋਈ। ਉਸ ਤੋਂ ਬਾਅਦ GIS 120%, development tax ਆਪਾਂ ਤੁਹਾਨੂੰ ਵੀਡੀਓ 'ਚ ਦੱਸ ਚੁੱਕੇ ਹਾਂ। ਜੇਕਰ ਆਮਦਨ 2.5 ਲੱਖ ਤੋਂ ਵੱਧ ਹੁੰਦੀ ਹੈ ਸਾਲਾਨਾ ਆਮਦਨ, ਠੀਕ ਹੈ ਜੀ, ਤਾਂ ਉਹਦੇ ਉੱਪਰ ਜਿਹੜਾ ਡਿਵੈਲਪਮੈਂਟ ਟੈਕਸ ਲੱਗਦਾ ਹੈ, ਠੀਕ ਹੈ ਜੀ। ਸੋ 200 ਰੁਪਏ ਡਿਵੈਲਪਮੈਂਟ ਟੈਕਸ ਲੱਗਿਆ, ਤਾਂ ਕੁੱਲ ਜਿਹੜੀ ਡਿਡਕਸ਼ਨ ਹੋਈ ਦੋਸਤੋ ਉਹ 61,500, ਸੌਰੀ ਸੌਰੀ, 6156 ਰੁਪਏ ਹੋਈ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਆਪਾਂ 63,150 ਦੇ ਵਿੱਚੋਂ 6156 ਡਿਡਕਟ ਕਰਕੇ, ਭਾਵ ਘਟਾ ਕੇ ਨੈੱਟ ਜਿਹੜਾ ਬਣਿਆ, ਉਹ ਤੁਹਾਡੀ ਨੈੱਟ ਸੈਲਰੀ ਆ ਗਈ, ਭਾਵ ਇਨ ਹੈਂਡ ਤੁਹਾਡੀ 56,993 ਰੁਪਏ ਤੁਹਾਡੀ ਸੈਲਰੀ ਬਣੂਗੀ। ਉਹ 57 20 ਹੋ ਸਕਦੀ ਹੈ, ਠੀਕ ਹੈ ਜੀ, ਉਹ 56 ਤੋਂ 56.5 ਵੀ ਹੋ ਸਕਦੀ ਹੈ, ਠੀਕ ਹੈ, 56,650 ਵੀ ਹੋ ਸਕਦੀ ਹੈ, 56,600 ਵੀ ਹੋ ਸਕਦੀ ਹੈ। ਇਹ ਸਿਰਫ ਇੱਕ ਆਪਾਂ ਆਈਡੀਆ ਜਿਹੜਾ ਉਹ ਲੈਤਾ, ਠੀਕ ਹੈ ਜੀ। ਸੋ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਸਮਝ ਵੀ ਆ ਗਈ ਹੋਊਗੀ, ਤਾਂ ਆਈਡੀਆ ਵੀ ਲੱਗ ਗਿਆ ਹੋਊਗਾ ਵੀ ਕਿੰਨੀ ਸੈਲਰੀ ਬਣੂ। ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਡਾਊਟ ਹੈ ਜਾਂ ਤੁਸੀਂ ਚਾਹੁੰਦੇ ਹੋ ਕਿ ਕਿਸੇ ਤਰ੍ਹਾਂ ਦੀ ਕੋਈ ਹੋਰ ਜਿਹੜੀ ਵੀਡੀਓ ਕਿਸੇ ਟੌਪਿਕ ਦੇ ਉੱਪਰ ਬਣਾਈ ਜਾਵੇ, ਕਿਰਪਾ ਕਰਕੇ ਆਪਣੇ ਸੁਝਾਅ, ਆਪਣੇ ਕਮੈਂਟ ਜ਼ਰੂਰ ਦਿਆ ਕਰੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਪਿਆਰ ਸਦਕਾ ਹੀ ਜਿਹੜਾ ਉਹ ਦਿਨ ਦੂਰ ਨਹੀਂ ਜਦੋਂ ਆਪਾਂ ਵੀ ਦੂਸਰਿਆਂ ਦੀ ਤਰ੍ਹਾਂ ਆਪਣਾ ਵੀ ਚੈਨਲ ਜਿਹੜਾ ਉਹ ਮੋਨੀਟਾਈਜ਼ ਹੋ ਜਾਊਗਾ। ਸੋ ਇਸੇ ਉਮੀਦ ਦੇ ਨਾਲ ਕਿ ਤੁਸੀਂ ਆਪਣਾ ਪਿਆਰ ਇਸੇ ਤਰ੍ਹਾਂ ਬਣਾਈ ਰੱਖੋਗੇ, ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਠੀਕ ਹੈ ਜੀ ਦੋਸਤੋ, ਸੋ ਤਦ ਤੱਕ ਲਈ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।